ਕਾਂਗਰਸ ਪਾਰਟੀ ਵੱਲੋਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਸੰਬੰਧੀ ਜ਼ਿਲ੍ਹਾ ਪੱਧਰੀ ਸਮਾਗਮ ਮਾਛੀਵਾੜੇ ਅੰਬੇਦਕਰ ਚੌਂਕ ਵਿੱਚ ਕਰਵਾਇਆ ਗਿਆ। ਇਹ ਸਮਾਗਮ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਲਖਵੀਰ ਸਿੰਘ ਲੱਖਾ ਤੇ ਹਲਕਾ ਸਮਰਾਲੇ ਤੋਂ ਕਾਂਗਰਸ ਪਾਰਟੀ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਦੀ ਅਗਵਾਈ ਹੇਠ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਮੈਂਬਰ ਡਾਕਟਰ ਅਮਰ ਸਿੰਘ ਅਤੇ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਨੇ ਸ਼ਮੂਲੀਅਤ ਕੀਤੀ ਹੈ। ਇਸ ਮੌਕੇ ਉਕਤ ਆਗੂਆਂ ਤੇ ਭਾਰੀ ਗਿਣਤੀ ਵਿੱਚ ਇਕੱਤਰ ਹੋਏ ਕਾਂਗਰਸੀ ਵਰਕਰਾਂ ਨੇ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਤੇ ਫੁੱਲਾਂ ਦੀ ਮਾਲਾ ਵੀ ਚੜ੍ਹਾਈ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਐਮਪੀ ਅਮਰ ਸਿੰਘ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਦੇਸ਼ ਦੇ ਲੋਕ ਹਿੱਤਾਂ ਲਈ ਬਾਬਾ ਸਾਹਿਬ ਵੱਲੋਂ ਬਣਾਇਆ ਗਿਆ ਸੰਵਿਧਾਨ ਤੋੜਨ ਦੀਆਂ ਕੋਸ਼ਿਸ਼ਾਂ 'ਚ ਲੱਗੀ ਹੋਈ ਹੈ, ਜਦਕਿ ਕਾਂਗਰਸ ਨੇ ਹਮੇਸ਼ਾ ਸੰਵਿਧਾਨ ਦੀ ਰਾਖੀ ਲਈ ਆਵਾਜ਼ ਬੁਲੰਦ ਕੀਤੀ ਹੈ, ਜਿਸ ਵਿੱਚ ਭਾਜਪਾ ਨਾਕਾਮ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਦੀ ਰਚਨਾ ਕਰਕੇ ਜਿੱਥੇ ਦਲਿਤਾਂ ਤੇ ਲੋਕ ਗਰੀਬਾਂ ਨੂੰ ਬਣਦੇ ਹੱਕ ਦਿਵਾਏ, ਉੱਥੇ ਹਰੇਕ ਵਰਗ ਲਈ ਕਾਨੂੰਨ ਵੀ ਬਣਾਇਆ ਤਾਂ ਜੋ ਕਿਸੇ ਨਾਲ ਧੱਕਾ ਨਾ ਹੋ ਸਕੇ। ਵਿਰੋਧੀ ਧਿਰ ਦੇ ਨੇਤਾ ਕਾਂਗਰਸ ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਦੇ ਮੌਜੂਦਾ ਹਾਲਾਤਾਂ ਬਾਰੇ ਬਿਆਨ ਦਿੱਤਾ ਕਿ ਅੱਜ ਇੱਥੇ ਅਮਨ ਕਾਨੂੰਨ ਦੀ ਸਥਿਤੀ ਵਿਗੜ ਚੁੱਕੀ ਹੈ, ਜਿਸ ਤੇ ਕਾਬੂ ਪਾਇਆ ਜਾਵੇ, ਪਰ ਪੰਜਾਬ ਸਰਕਾਰ ਨੇ ਉਹਨਾਂ ਤੇ ਜੋ ਪਰਚਾ ਦਰਜ ਕੀਤਾ ਉਸ ਦੀ ਨਿੰਦਾ ਕਰਦਿਆਂ ਸਖਤ ਸ਼ਬਦਾਂ 'ਚ ਕਿਹਾ ਕਿ ਅਜਿਹੇ ਝੂਠੇ ਪਰਚੇ ਦਰਜ ਕਰਕੇ ਉਹ ਕਾਂਗਰਸ ਦੀ ਆਵਾਜ਼ ਨੂੰ ਦਬਾ ਨਹੀਂ ਸਕਦੇ। ਸ੍ਰੀ ਮਾਛੀਵਾੜਾ ਸਾਹਿਬ ਤੋਂ ਜਸਵੀਰ ਸਿੰਘ ਅਲਵੇਲਾ ਦੀ ਰਿਪੋਰਟ।
ਕਾਂਗਰਸ ਪਾਰਟੀ ਦੇ ਜਿਹੜੇ ਲੋਕ ਵਿਰੋਧੀ ਦੇ ਹੈਗੇ ਇੰਚਾਰਜ ਬਾਜਵਾ ਸਾਹਿਬ ਤੇ ਪਰਚਾ ਜੋ ਹੋਇਆ ਵਾ, ਉਹਦੇ ਬਾਰੇ ਤੁਹਾਡੀ ਕੀ ਪ੍ਰਤੀਕਿਰਿਆ?
ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਹਾਲਤ ਲਾ ਐਂਡ ਆਰਡਰ ਦੀ ਇੰਨੀ ਖਰਾਬ ਹੈ, ਲੁੱਟਾਂ ਖੋਹਾਂ, ਨਸ਼ੇ, ਕਤਲ, ਬੰਬ ਬਲਾਸਟ ਹੋ ਰਹੇ ਆ, ਤੇ ਜੇ ਉਹਨਾਂ ਨੇ ਕੋਈ ਗੱਲ ਕਹਿਤੀ, ਜ਼ਿੰਮੇਵਾਰੀ ਤਾਂ ਪੰਜਾਬ ਗਵਰਨਮੈਂਟ ਦੀ ਬਣਦੀ ਆ ਵੀ ਉਹ ਲੱਭਣ ਕੌਣ ਲੋਕ ਆ ਜਿਹੜੇ ਇਹ ਗੜਬੜ ਕਰਦੇ ਆ, ਕੌਣ ਆ ਜਿਹੜੇ ਬੰਬ ਬਲਾਸਟ ਕਰਦੇ ਆ, ਕੌਣ ਆ ਜਿਹੜੇ ਕਤਲ ਕਰ ਰਹੇ ਆ, ਕੌਣ ਆ ਔਰਤਾਂ ਦੀਆਂ ਚੇਨਾਂ ਖੋਹ ਰਹੇ ਨੇ, ਕੌਣ ਆ ਜਿਹੜੇ ਗੋਲੀਆਂ ਮਾਰ ਕੇ ਮਰਡਰ ਕਰ ਰਹੇ ਆ। ਉਹ ਬਜਾਏ ਇਸ ਗੱਲ ਦੇ ਕਿ ਆਪਣੀ ਜ਼ਿੰਮੇਵਾਰੀ ਨਿਭਾਉਣ, ਉਹਨਾਂ ਦਾ ਮਕਸਦ ਇਹ ਆ ਕਿ ਜਿਹੜਾ ਆਪੋਜੀਸ਼ਨ ਦੇ ਸੀਨੀਅਰ ਲੀਡਰ ਆ, ਉਹਨਾਂ ਦੀ ਜ਼ੁਬਾਨ ਬੰਦ ਰਵੇ ਡਰ ਕਰਕੇ ਕਿ FIR ਤੋਂ। ਮੈਂ ਉਹਨਾਂ ਨੂੰ, ਇਹ ਸਰਕਾਰ ਨੂੰ, ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਤੁਹਾਡੀਆਂ ਇਹੋ ਜਿਹੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਆ। ਕਾਂਗਰਸੀ ਸਾਰੇ ਬੈਠੇ ਆ, ਤੁਸੀਂ ਸਾਰਿਆਂ ਤੇ FIR ਕਰ ਦਿਓ। ਅਸੀਂ ਜਿਹੜੀ ਪੰਜਾਬ ਦੀ ਹਾਲਤ ਆ, ਜਿਹੜੇ ਬੰਬ ਬਲਾਸਟ ਹੋ ਰਹੇ ਆ, ਜਿਹੜੇ ਲੋਕਾਂ ਨਾਲ ਜ਼ਿਆਦਤੀ ਹੋ ਰਹੀ ਹੈ, ਜਿਹੜਾ ਤੁਸੀਂ ਰੰਗਲਾ ਪੰਜਾਬ ਦਾ ਵਾਅਦਾ ਕੀਤਾ ਸੀ, ਇਹਦਾ ਸੱਤਿਆਨਾਸ਼ ਕਰਦਾ। ਅਸੀਂ ਹਮੇਸ਼ਾ ਬੋਲਦੇ ਰਵਾਂਗੇ ਔਰ ਤੁਹਾਡੀ ਇਸ ਧਮਕੀ ਨਾਲ, FIR ਨਾਲ ਕੋਈ ਕਾਂਗਰਸ ਦਾ ਲੀਡਰ, ਕੋਈ ਵਰਕਰ ਚੁੱਪ ਨਹੀਂ ਰਹੇਗਾ। ਇਹ FIR ਵਾਪਸ ਲਿਆ ਜਾਵੇ, ਇਹ ਬਿਲਕੁਲ ਝੂਠਾ। ਉਹਨਾਂ ਦਾ ਕਿਸੇ ਗੱਲ 'ਚ ਕੀ ਲੈਣ ਦੇਣਾ? ਤੁਹਾਡੀ ਪੁਲਿਸ ਕੀ ਕਰ ਰਹੀ ਆ, ਤੁਸੀਂ ਲੋਕ ਕੀ ਕਰ ਰਹੇ ਹੋ? ਇਸ ਕਰਕੇ ਇੰਨੀ ਗੱਲ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਇਹ ਦੱਸਣਾ ਚਾਹੁੰਦਾ ਕਿ ਕਿਸੇ ਨੇ ਡਰਨਾ ਨਹੀਂ।
ਕੇਂਦਰ ਸਰਕਾਰ ਤੁਸੀਂ ਕਹਿੰਦੇ ਵੀ ਸੰਵਿਧਾਨ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ, ਕਾਂਗਰਸ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਕਿਹੜੇ ਮੁੱਦੇ ਤੇ ਜਿਹੜੇ ਬਚਾਉਣ ਦੀ ਕੋਸ਼ਿਸ਼?
ਆ ਤੁਸੀਂ ਹੁਣ ਆਹੀ ਦੇਖ ਲਈਏ, ਆਹੀ ਦੇਖ ਲਈਏ, ਸੰਵਿਧਾਨ 'ਚ ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦੀ ਆਜ਼ਾਦੀ ਆ, ਤੇ ਇਹਦੇ 'ਚ ਆਜ਼ਾਦੀ ਕਿੱਥੇ ਬਚੀ? ਉਹਨਾਂ ਨੇ ਕੋਈ ਗੱਲ ਕਹੀ ਆ ਤੇ FIR ਕਿੱਥੋਂ ਬਣਦਾ ਹੈਗਾ? ਤੇ ਇਸ ਕਰਕੇ ਇਹੀ ਆ। ਔਰ ਉੱਤੇ ਕੇਂਦਰ ਸਰਕਾਰ ਇਹੋ ਕਰ ਰਿਹਾ, ਥੱਲੇ ਇਹੋ ਕਰ ਰਿਹਾ। ਸਾਡੇ ਤਾਂ ਵਰਕਰਾਂ ਦੇ ਇੰਨੇ FIR ਹੋ ਰਹੇ, ਇੱਥੇ ਹੀ ਪੁੱਛ ਲਓ ਕਿੰਨੇ ਵਰਕਰਾਂ ਤੇ ਹੋਏ, ਸਾਰੇ ਪੇਪਰ ਰਿਜੈਕਟ ਕੀਤੇ। ਆਮ ਪਾਰਟੀ ਸਰ ਵਿਸ਼ਵਾਸ ਹੀ ਨਹੀਂ ਕਰਦੀ ਹੈਗੀ ਇਸ ਸੰਵਿਧਾਨ 'ਚ, ਨਾ ਭਾਜਪਾ ਕਰੇ। ਅਸੀਂ ਤਾਂ ਬਾਰ-ਬਾਰ ਕਹਿੰਦੇ ਆ ਕਿ ਇਹ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਔਰ ਆਮ ਪਾਰਟੀ, ਇਹ BJP RSS ਦੀ ਬੀ ਟੀਮ ਆ। ਇਹ ਬਿਲਕੁਲ ਦੋਵਾਂ ਦੀ ਫੰਕਸ਼ਨ ਇੱਕੋ ਜਿਹੀ ਆ। ਪਰਚੇ ਦਾਖਲ ਕੀਤੇ, ਕੈਂਸਲ ਕੀਤੇ, ਲੋਕਾਂ ਨੂੰ ਵੋਟਾਂ ਨਹੀਂ ਪਾਉਣ ਦਿੱਤੀਆਂ। ਆ ਦੇਖਿਓ ਹੁਣ ਪਹਿਲਾਂ ਜਦੋਂ ਜਲੰਧਰ ਬਾਈ ਇਲੈਕਸ਼ਨ ਹੋਇਆ ਸੀ, ਇਹਨਾਂ ਨੇ ਕਿੰਨੀ ਜ਼ਿਆਦਤੀ ਕੀਤੀ। ਆ ਲੁਧਿਆਣੇ ਵਾਲੀ ਆ, ਉਹਦੇ 'ਚ ਵੀ ਜ਼ਿਆਦਤੀ ਕਰਨਗੇ। ਤੇ ਇਹਨਾਂ ਦਾ ਤਾਂ ਕੰਮ ਹੀ ਆ, ਸੰਵਿਧਾਨ ਦਾ ਤਾਂ ਨਾਂ ਹੀ ਰਹਿੰਦਾ, ਇਹ ਉਹਦੀ ਪਰਵਾਹ ਨਹੀਂ ਕਰਦੇ।
ਲੁਧਿਆਣਾ ਜਿਮਨੀ ਚੋਣ ਹੋ ਰਹੀ ਹੈ, ਉਹਦੇ ਵਿੱਚ ਕਾਂਗਰਸ ਵੱਲੋਂ ਕੀ ਤਿਆਰੀ ਨੇ? ਕਾਂਗਰਸ ਇਕਜੁੱਟ ਆ ਉਸ ਮੁੱਦੇ ਤੇ ਜੀ?
ਬਿਲਕੁਲ ਇਕਜੁੱਟ ਹੈ, ਬਿਲਕੁਲ ਇਕਜੁੱਟ ਹੈ। ਔਰ ਸਾਰੇ ਅਸੀਂ ਲੱਗ ਕੇ, ਸਾਰੇ ਲੀਡਰ ਲੱਗ ਕੇ, ਸਾਰੇ ਵਰਕਰ ਲੱਗ ਕੇ ਕਾਂਗਰਸ ਉਪ ਚੁਣਾਵ ਜਿੱਤੂਗੀ।
ਕਾਕਾ ਜੀ, ਲੋਕ ਪ੍ਰਤਾਪ ਬਾਜਵਾ ਦੇ ਪਰਚਾ ਜੋ ਹੈ, ਤੁਹਾਡੀ ਕੀ ਪ੍ਰਤੀਕਿਰਿਆ ਇਸ ਬਾਰੇ?
ਦੇਖੋ, ਜਿਹੜਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਝੂਠੀ FIR ਦਰਜ ਕੀਤੀ ਹੈ, ਉਹਦੀ ਜ਼ਿਲ੍ਹਾ ਕਾਂਗਰਸ ਕਮੇਟੀ ਖੰਨਾ ਸਮੁੱਚੇ ਸਾਥੀਆਂ ਸਮੇਤ ਉਹਦੀ ਨਿਖੇਧੀ ਕਰਦੀ ਹੈ ਪਰਚੇ ਦੀ, ਕਿਉਂਕਿ ਇਹ ਜਿਹੜਾ ਪਰਚਾ ਵਾ ਆਪਣੀਆਂ ਨਾਕਾਮੀਆਂ ਲੁਕਾਉਣ ਲਈ ਤੇ ਵਿਰੋਧੀਆਂ ਨੂੰ ਦਬਾਉਣ ਲਈ ਕੀਤਾ ਗਿਆ। ਪ੍ਰਤਾਪ ਸਿੰਘ ਬਾਜਵਾ ਜੀ ਨੇ ਖਦਸ਼ਾ ਜ਼ਾਹਰ ਕੀਤਾ ਕਿ ਪੰਜਾਬ 'ਚ ਦਿਨ ਰਾਤ ਕਤਲੋਗਾਰਤ ਹੋ ਰਹੀ ਆ, ਲੁੱਟਾਂ ਖੋਹਾਂ ਹੋ ਰਹੀਆਂ, ਗ੍ਰਨੇਡ ਗਿਰ ਰਹੇ ਨੇ ਜ਼ਮੀਨਾਂ ਪਿੱਛੇ। ਹੋਰ ਤਾਂ ਲਾ ਲਓ, ਜਿਹੜੀ ਪੁਲਿਸ ਲੋਕਾਂ ਦੀ ਰੱਖਿਆ ਲਈ ਆ, ਉਹਨਾਂ ਨੂੰ ਸਮਝੌਤਿਆਂ ਵਿੱਚ ਗੋਲੀਆਂ ਮਾਰ ਕੇ ਮਾਰਿਆ ਜਾ ਰਿਹਾ। ਸੋ ਇਹ ਜਿਹੜੇ ਹਾਲਾਤ ਨੇ ਪੰਜਾਬ ਦੇ, ਦਿਨ ਬਰ ਦਿਨ ਬਦਤਰ ਤੋਂ ਬਦਤਰ ਹੁੰਦੇ ਜਾ ਰਹੇ ਨੇ। ਸੋ ਇਹ ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਲਈ FIR ਦਰਜ ਕੀਤੀ ਹੈ, ਝੂਠੀ ਆ। ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਖੰਨਾ ਵੱਲੋਂ ਨਿਖੇਧੀ ਕਰਦੇ ਹਾਂ ਤੇ ਜਿਵੇਂ ਵੀ ਕਾਂਗਰਸ ਪਾਰਟੀ ਦਾ ਅਗਲਾ ਹੁਕਮ ਹੋਊ, ਪਾਰਟੀ ਪ੍ਰਤਾਪ ਸਿੰਘ ਬਾਜਵਾ ਜੀ ਦੀ ਪਿੱਠ ਤੇ ਖੜੂ।
ਅੱਜ ਅੰਬੇਦਕਰ ਜੀ ਦੀ ਜ਼ਿਲ੍ਹਾ ਪੱਧਰ ਤੇ ਜਯੰਤੀ ਮਨਾਈ ਗਈ ਆ, ਉਹਦੇ ਵਿੱਚ ਸੰਵਿਧਾਨ ਬਾਰੇ ਚਰਚਾ ਹੋਈ ਹੈ। ਤੁਹਾਡੇ ਵੱਲੋਂ ਤੁਸੀਂ ਕੀ ਲੋਕਾਂ ਨੂੰ ਕੀ ਕਹੋਗੇ?
ਦੇਖੋ, ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ BR Ambedkar ਸਾਹਿਬ ਨੇ ਭਾਰਤ ਦੇ ਲੋਕਾਂ ਲਈ, ਹਰ ਵਰਗ ਲਈ ਸੰਵਿਧਾਨ ਬਣਾਇਆ। ਉਹਦੇ ਲਈ ਕਿਸੇ 'ਚ ਘੱਟ ਨਹੀਂ, ਕਿਸੇ 'ਚ ਵੱਧ ਨਹੀਂ, ਪਰ ਉਹ ਸੰਵਿਧਾਨ ਨੂੰ ਜਦ ਤੋਂ ਬਣਿਆ, ਜਦ ਤੋਂ RSS ਲੱਗੀ ਆ ਤੋੜਨ ਲਈ। ਅੱਜ RSS ਕਾਮਯਾਬ ਹੋ ਗਈ, ਕਿਉਂਕਿ ਪਿਛਲੇ 11 ਸਾਲਾਂ ਤੋਂ ਰਾਜ ਭਾਗ 'ਚ BJP ਬੈਠੀ ਹੈ, ਜਿਹਨੂੰ RSS ਚਲਾਉਂਦੀ ਆ। ਪਰ ਰਾਹੁਲ ਗਾਂਧੀ ਜੀ ਦੀ ਸੋਚ ਆ ਜਿਹੜੀ, ਉਹ ਸੰਵਿਧਾਨ ਦੀ ਰਾਖੀ ਲਈ। ਅੱਜ ਰਾਹੁਲ ਗਾਂਧੀ ਜੀ ਡਾਕਟਰ ਅੰਬੇਡਕਰ ਸਾਹਿਬ ਦੀ ਸੋਚ ਤੇ, ਪੇਰੀਆਰ ਰਾਮਾਸਵਾਮੀ ਦੀ ਸੋਚ ਤੇ, ਮਹਾਤਮਾ ਜੋਤੀਬਾ ਫੂਲੇ ਸਾਹਿਬ ਦੀ ਸੋਚ ਤੇ ਪਹਿਰਾ ਦੇ ਰਹੇ ਨੇ। ਸੰਵਿਧਾਨ ਵੀ ਬਚਾਵਾਂਗੇ, ਦੇਸ਼ ਵੀ ਬਚਾਵਾਂਗੇ, RSS ਤੇ BJP ਨੂੰ ਦੇਸ਼ ਚੋਂ ਬਾਹਰ ਕੱਢ ਕੇ ਰੱਖ ਦਾਂਗੇ।
ਡਾਕਟਰ ਸਾਹਿਬ, ਅੱਜ ਪੁਤਲਾ ਫੂਕਿਆ ਗਿਆ ਸੀਐਮ ਭਗਵੰਤ ਮਾਨ ਜੀ ਦਾ, ਇਸ ਮੁੱਦੇ ਤੇ ਕੀ?
ਦੇਖੋ, ਇਹ ਜਿਹੜੀ ਪੰਜਾਬ ਸਰਕਾਰ ਆ, ਇਹ ਪਰਚੇ ਦਰਜ ਕਰਨ ਵਾਲੀ ਸਰਕਾਰ ਜਿਹੜੀ ਆ ਉਹ ਬਣ ਚੁੱਕੀ ਹੈ। ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ। ਅੱਜ ਤਾਂ ਹੁਣ ਜਮਾ ਅਖੀਰੀ ਪਰਚਾ ਜਿਹੜਾ ਸਾਡੇ ਵਿਰੋਧੀ ਧਿਰ ਦੇ ਨੇਤਾ ਦੇ ਪ੍ਰਤਾਪ ਸਿੰਘ ਬਾਜਵਾ ਤੇ ਕਰ ਦਿੱਤਾ ਜਿਹੜਾ ਗਿਆ ਵਾ, ਉਹ ਬਹੁਤ ਹੀ ਨਿੰਦਣਯੋਗ। ਬਿਨਾਂ ਕਿਸੇ ਗੱਲ ਤੋਂ ਸਿਰਫ ਆਪਣੀਆਂ ਜਿਹੜੀਆਂ ਨਾਕਾਮੀਆਂ ਨੇ ਉਹਦੇ ਤੇ ਮਿੱਟੀ ਪਾਉਣ ਦੇ ਲਈ, ਉਹਨਾਂ ਨੂੰ ਲੁਕਾਉਣ ਦੇ ਲਈ ਔਰ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਇਹ ਪਰਚਾ ਦਰਜ ਕੀਤਾ ਗਿਆ। ਉਹਨਾਂ ਨੇ ਸਿਰਫ ਚਿੰਤਾ ਜ਼ਾਹਰ ਕੀਤੀ ਸੀ ਔਰ ਸਰਕਾਰ ਨੂੰ ਇਸ ਗੱਲ ਦੇ ਲਈ ਆਗਾਹ ਕੀਤਾ ਸੀਗਾ ਕਿ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੇ ਹੋਰ ਵੀ ਘਟਨਾਕ੍ਰਮ ਹੋ ਸਕਦੇ ਨੇ। ਤੁਹਾਡੇ ਇੰਟੈਲੀਜੈਂਸ ਵਿੰਗ ਦੇ ਦਫ਼ਤਰ ਦੇ ਉੱਤੇ ਰਾਕਟ ਲਾਂਚਰ ਦਾ ਅਟੈਕ ਹੋਇਆ, ਕਈ ਚੌਂਕੀਆਂ ਦੇ ਥਾਣਿਆਂ ਦੇ ਉੱਤੇ ਬੰਬ ਬਲਾਸਟ ਹੋਏ ਨੇ, ਇੱਕ ਸਾਬਕਾ ਮੰਤਰੀ ਜਿਹੜੇ ਜਲੰਧਰ ਦੇ, ਉਹਨਾਂ ਦੇ ਘਰ ਦੇ ਉੱਤੇ ਹਮਲਾ ਹੋਇਆ ਔਰ ਅਨੇਕਾਂ ਜਿਹੜੇ ਰੋਜ਼ ਬੰਬ ਬਲਾਸਟ ਔਰ ਰੋਜ਼ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਪੰਜਾਬ ਦੀ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਆ, ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੀ ਆ, ਕਮਜ਼ੋਰ ਹੋ ਚੁੱਕੀ ਆ। ਤੋ ਜੇ ਵਿਰੋਧੀ ਧਿਰ ਨੇ ਇਸ ਨੂੰ ਮੁੱਦਾ ਚੁੱਕਿਆ ਔਰ ਲੋਕਾਂ ਦੀ ਜਿਹੜੀ ਜਾਨ ਮਾਲ ਦੀ ਰਾਖੀ ਦੇ ਲਈ ਆਵਾਜ਼ ਉਠਾਈ ਆ, ਤਾਂ ਉਸ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਜਿਹੜੀ ਆ ਅੱਜ ਇਹ ਝਾੜੂ ਸਰਕਾਰ ਨੇ ਕੀਤੀ ਹੈ।
ਇਹ ਵਿਧਾਨ ਸਭਾ, ਸੌਰੀ, ਜਿਹੜਾ ਉਪ ਚੋਣ ਹੋ ਰਹੀ ਆ ਲੋਕ ਸਭਾ, ਉਹਦੇ ਵਿੱਚ ਵੀ ਕਈ ਇਹ ਚਰਚਾਵਾਂ ਫੈਲੀਆਂ ਵੀ ਕਾਂਗਰਸ ਇਕਜੁੱਟ ਨਹੀਂ ਹੈਗੀ, ਹਰਿਆਣਾ ਉਪ ਚੋਣ ਹੋ ਰਹੀ ਆ, ਜਿਹੜਾ ਵੜਿੰਗ ਸਾਹਿਬ ਗਏ ਮਿਲਣ, ਅੱਗੋਂ ਆਸ਼ੂ ਜੀ ਮਿਲੇ ਨਹੀਂ, ਇਹਦੇ ਬਾਰੇ ਵੀ ਚਰਚਾਵਾਂ।
ਦੇਖੋ, ਇਹ ਵਿਰੋਧੀਆਂ ਦਾ ਭਰਮ ਹੈ। ਇਹ ਉਹਨਾਂ ਨੇ ਬਹੁਤ ਜ਼ਿਆਦਾ ਵੱਡਾ ਭੁਲੇਖਾ ਪਾਲ ਚੁੱਕ ਰੱਖਿਆ ਵਾ। ਉਹ ਮਤ ਸਮਝਣ, ਲੋਕ ਸਭਾ 'ਚ 7 ਸੀਟਾਂ ਅਸੀਂ ਜਿੱਤੀਆਂ ਨੇ ਔਰ ਜਿਹੜੀਆਂ ਕਾਰਪੋਰੇਸ਼ਨ, ਮਿਊਨਿਸਪਲ ਕਮੇਟੀਆਂ ਦੇ ਵਿੱਚ ਚੋਣਾਂ ਹੋਈਆਂ ਨੇ, ਉਹਨਾਂ 'ਚ ਵੀ ਜ਼ਿਆਦਾਤਰ ਜਿਹੜੇ ਕਾਉਂਸਲਰ ਨੇ ਕਾਂਗਰਸ ਪਾਰਟੀ ਦੇ ਜਿੱਤੇ ਨੇ। ਤੋਂ ਕਾਂਗਰਸ ਪਾਰਟੀ ਇਕਜੁੱਟ ਹੈ। ਇਹ ਜਾਣ ਬੁੱਝ ਕੇ ਆਪਣੇ ਸਿਆਸੀ ਫਾਇਦੇ ਦੇ ਲਈ ਇਹ ਵਿਰੋਧੀ ਧਿਰਾਂ ਜਿਹੜੀਆਂ ਨੇ ਕਾਂਗਰਸ ਦੀ ਜਿਹੜੀ ਇਨਫਾਈਟਿੰਗ ਆ ਉਹਨੂੰ ਉਛਾਲ ਰਹੀਆਂ ਨੇ। ਸਾਰੀ ਲੀਡਰਸ਼ਿਪ ਅੱਜ ਜੇ ਮੈਂ ਖੰਨਾ ਜ਼ਿਲ੍ਹੇ ਦੀ ਗੱਲ ਕਰਾਂ, ਤਿੰਨੇ ਨੁਮਾਇੰਦੇ ਸਾਡੇ ਮੈਂਬਰ ਪਾਰਲੀਮੈਂਟ, ਅਸੀਂ ਇੱਕ ਮੰਚ ਤੇ ਇਕੱਠੇ ਹਾਂ ਔਰ ਸਾਰੀ ਲੀਡਰਸ਼ਿਪ ਇਕੱਠੀ ਹੈ। ਬਿਲਕੁਲ ਇਹ ਭੁਲੇਖਾ ਉਹ ਕੱਢ ਦੇਣ ਔਰ ਉਹਨਾਂ ਦਾ ਜਲਦੀ ਇਹ ਭੁਲੇਖਾ ਜਿਹੜਾ ਵਾ ਉਹ ਦੂਰ ਹੋ ਜਾਏਗਾ।